ਲਾਈਵ ਨਹੀਂ ਮੈਂ ਤਾਂ ਸਾਡੇ ਬੁਰਾ ਹਾਲ।
ਕੈਪਟਨ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਹਾਏ ਹਾਏ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਵਨੀਤ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਵਨੀਤ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੈਪਟਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪਿੱਛੇ ਹੋ ਜਾਓ।
ਪੰਜਾਬ ਸਰਕਾਰ ਹਾਏ ਹਾਏ,
ਹੱਥ ਹੱਥ ਨਾਲ ਹੱਥ ਵਿੱਚ
ਪਿੱਟ ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਵਨੀਤ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਵਨੀਤ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਵਨੀਤ ਬਿੱਟੂ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਰਵਨੀਤ ਬਿੱਟੂ
PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਹੁਣ ਆਪਾਂ ਪਹੁੰਚੇ ਹੋਏ ਹਾਂ ਟਾਹਲੀ ਵਾਲਾ ਚੌਂਕ ਤੇ, ਜਿੱਥੇ ਇਹ ਆਪਣਾ ਭਾਜਪਾ ਆਗੂਆਂ ਵੱਲੋਂ, ਯੂਥ ਵੱਲੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਸਰਕਾਰ ਦਾ ਤੇ ਬਿੱਟੂ ਆਪਣਾ ਇਹ ਜਿਹੜਾ ਲੁਧਿਆਣਾ ਤੋਂ ਨੇ, ਉਹਨਾਂ ਦਾ ਇਹ ਪੁਤਲਾ ਫੂਕ ਰਹੇ ਨੇ ਔਰ ਨਾਅਰੇਬਾਜ਼ੀ ਕਰ ਰਹੇ ਨੇ ਜੰਮ ਕੇ। ਇਹ ਕਹਿ ਰਹੇ ਨੇ ਜੋ ਅਸ਼ਵਨੀ ਸ਼ਰਮਾ ਦੇ ਕੁਝ ਦਿਨ ਪਹਿਲਾਂ ਇਹ ਜਿਹੜਾ ਇਹ ਹਮਲਾ ਹੋਇਆ ਸੀਗਾ, ਉਹਦੇ ਚੱਲਦੇ ਹੋਏ ਜਿਹੜੇ ਇਹਦੇ ਦੋਸ਼ੀ ਨੇ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਕੜਿਆ ਜਾਵੇ। ਇਹ ਜਿਵੇਂ ਨਵਦੀਪ ਬਿੱਟੂ ਦੀ ਗੱਲ ਚੱਲ ਰਹੀ ਹੈ ਵੀ ਨਵਦੀਪ ਰਵਨੀਤ ਬਿੱਟੂ ਖੁਦ ਕਹਿ ਰਹੇ ਨੇ ਵੀ ਮੈਂ ਉਹਨਾਂ ਨੂੰ ਆਪਣਾ ਪੰਜਾਬ ਜਿਹੜਾ ਪ੍ਰਧਾਨ ਭਾਜਪਾ ਦਾ, ਉਹਨੂੰ ਮੈਂ ਕੁੱਟਿਆ ਜਾਂ ਮੈਂ ਕੁਟਵਾਇਆ ਆਪਣੇ ਬੰਦਿਆਂ ਤੋਂ, ਵੀ ਉਹਦੇ ਵੱਲ ਉਹਦੀ ਬਣਦੀ ਹੋਈ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਸੇ ਮੰਗ ਨੂੰ ਲੈ ਕੇ ਅੱਜ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਖਿਲਾਫ, ਪੰਜਾਬ ਸਰਕਾਰ ਔਰ ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਜੋ ਭਾਜਪਾ ਆਗੂਆਂ ਵੱਲੋਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਮੈਂ ਜਗਨੰਦਨ ਗੁਪਤਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਂਗਰਸ ਸਰਕਾਰ ਮੁਰਦਾਬਾਦ, ਰਵਨੀਤ ਬਿੱਟੂ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕੈਪਟਨ ਅਮਰਿੰਦਰ ਮੁਰਦਾਬਾਦ, ਕੈਪਟਨ ਅਮਰਿੰਦਰ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਰਵਨੀਤ ਬਿੱਟੂ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਜ਼ੂਮ ਵੱਲੋਂ ਲਾਈਵ ਤਸਵੀਰਾਂ ਦਿਖਾਈ ਜਾ ਰਹੀਆਂ, ਜੋ ਇਹ ਭਾਜਪਾ ਆਗੂ ਔਰ ਯੂਥ ਯੂਥ ਵੱਲੋਂ ਇਹ ਜਿਹੜਾ ਨਵਨੀਤ ਬਿੱਟੂ ਤੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਜਾ ਰਿਹਾ। ਇਹ ਅਸ਼ਵਨੀ ਸ਼ਰਮਾ ਦੀ ਜਿਹੜੀ ਮਾਰਕੁੱਟ ਹੋਈ ਸੀਗੀ, ਉਹਦੇ ਖਿਲਾਫ ਜੋ ਕਾਰਵਾਈ ਨਾ ਹੋ
ਅਸਤੀਫਾ ਦਿਓ।
ਇਹ ਭਾਜਪਾ ਆਗੂ ਯੂਥ ਵੱਲੋਂ ਇਹ ਨਵਦੀਪ ਬਿੱਟੂ ਦੇ ਪੰਜਾਬ ਸਰਕਾਰ ਦਾ ਇਹ ਪੁਤਲਾ ਫੂਕਿਆ ਗਿਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਮੈਂ ਜਗਨੰਦਨ ਗੁਪਤਾ ਜੋ ਪਲ ਪਲ ਦੀ ਖਬਰ ਪਹੁੰਚਾਉਣ ਦੀ ਤੁਹਾਡੇ ਤੱਕ ਕੋਸ਼ਿਸ਼ ਕਰ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਅਮਰਿੰਦਰ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਰਵਨੀਤ ਬਿੱਟੂ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਰਵਨੀਤ ਬਿੱਟੂ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ, ਭਾਰਤੀ ਯੁਵਾ ਮੋਰਚਾ, ਮੋਰਚਾ ਜਿੰਦਾਬਾਦ, ਜਿੰਦਾਬਾਦ, ਯੁਵਾ ਮੋਰਚਾ ਜਿੰਦਾਬਾਦ। ਪਿਛਲੇ ਦਿਨੀ ਸਾਡੇ ਪ੍ਰਦੇਸ਼ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਤੇ ਜੋ ਕਾਤਲਾਨਾ ਹਮਲਾ ਹੋਇਆ, ਉਹਦੇ ਵਿਰੋਧ ਦੇ ਵਿੱਚ ਅੱਜ ਯੁਵਾ ਮੋਰਚਾ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰ ਰਿਹਾ ਹੈ। ਉਸੇ ਕੜੀ ਤਹਿਤ ਅੱਜ ਸਾਡੇ ਯੁਵਾ ਮੋਰਚਾ ਜ਼ਿਲ੍ਹਾ ਦੇ ਪ੍ਰਧਾਨ ਗੌਰਵ ਗੌਤਮ ਜੀ ਦੀ ਅਗਵਾਈ ਵਿੱਚ ਅੱਜ ਜੋ ਕੈਪਟਨ ਅਮਰਿੰਦਰ ਸਿੰਘ ਤੇ ਰਵਨੀਤ ਬਿੱਟੂ ਦਾ ਪੁਤਲਾ ਜਲਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਭੈਣ ਸ਼ੀਨੂ ਗੋਇਲ ਜੀ, ਪ੍ਰਦੇਸ਼ ਉਪਾਧਿਅਕਸ਼ ਯੁਵਾ ਮੋਰਚਾ ਪੰਜਾਬ ਪਹੁੰਚੇ ਨੇ। ਮੈਂ ਕੇਂਦਰ ਸਰਕਾਰ ਤੋਂ ਵੀ, ਮਾਣਯੋਗ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਤੋਂ ਵੀ ਮੰਗ ਕਰਦਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ, ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋ ਚੁੱਕੀ ਹੈ, ਮਾਹੌਲ ਸੂਬੇ ਦਾ ਬਹੁਤ ਖਰਾਬ ਹੈ। ਮੈਂ ਮੰਗ ਕਰਦਾ, ਬੇਨਤੀ ਕਰਦਾ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਦਿਹਾਤੀ ਵੱਲੋਂ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਹੈ ਜੋ ਲਗਾਇਆ ਜਾਵੇ।
ਕੀ ਨਾਂ ਤੁਹਾਡਾ ਜੀ?
ਸ਼ੀਨੂ ਗੋਇਲ ਜੀ, ਪ੍ਰਦੇਸ਼ ਉਪਾਧਿਅਕਸ਼ ਯੁਵਾ ਮੋਰਚਾ। ਜਿਹੜਾ ਇਹ ਪੁਤਲਾ ਫੂਕਿਆ ਗਿਆ, ਇਹ ਸਾਡੇ ਕੁਝ ਪਿਛਲੇ ਦਿਨੀ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਸ਼੍ਰੀ ਅਸ਼ਵਨੀ ਸ਼ਰਮਾ ਜੀ ਤੇ ਜੋ ਹਮਲਾ ਹੋਇਆ, ਕਾਤਿਲਾਨਾ ਹਮਲਾ ਹੋਇਆ, ਉਹਦੇ ਪ੍ਰਦਰਸ਼ਨ ਦੇ ਵਿੱਚ ਫੂਕਿਆ ਗਿਆ। ਤੇ ਅਸੀਂ ਕਹਿੰਦੇ ਹਾਂ ਇਹ ਜਿਹੜਾ ਘਟਨਾ ਹੈ, ਇਹ ਕਾਂਗਰਸ ਨੇ ਜਾਣ ਬੁੱਝ ਕੇ ਕਰਾਈ ਗਈ ਹੈ ਤਾਂ ਕਿ ਉਹ ਸਾਡੇ ਪ੍ਰਦੇਸ਼ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਵਰਗਲਾ ਸਕਣ, ਉਹਨਾਂ ਨੂੰ ਰਸਤੇ ਤੋਂ ਭਟਕਾ ਸਕਣ। ਉਹਨਾਂ ਦਾ ਕੰਮ ਸਿਰਫ ਇਹੀ ਹੈ ਕਿ ਉਹ ਪੰਜਾਬ ਦੇ ਵਿੱਚ ਮਾਹੌਲ ਨੂੰ ਖਰਾਬ ਕਰਕੇ ਇੱਕ ਤਰ੍ਹਾਂ ਨਾਲ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਤੇ ਬਦਨਾਮ ਕਰਨਾ ਚਾਹੁੰਦੀ ਹੈ। ਪਰ ਜਿਹੜਾ ਇਹ ਬਹੁਤ ਹੀ ਘਟੀਆ ਹਰਕਤ ਪੰਜਾਬ ਸਰਕਾਰ ਨੇ ਤੇ ਪੰਜਾਬ ਕੀ ਕਹਿੰਦੇ ਕਾਂਗਰਸ ਕਾਂਗਰਸ ਯੂਥ ਕਾਂਗਰਸ ਨੇ ਕੀਤੀ ਹੈ, ਇਹ ਬਹੁਤ ਹੀ ਘਟੀਆ ਹਰਕਤ ਹੈ।
ਭੰਗ ਹੁੰਦੀ ਜਾ ਰਹੀ ਹੈ, ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਅਸੀਂ ਦਲ ਮਾਨਯੋਗ ਗ੍ਰਹਿ ਮੰਤਰੀ ਜੀ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਹੈ ਜੋ ਰਾਸ਼ਟਰਪਤੀ ਰਾਜ ਜੋ ਲਗਾਇਆ ਜਾਵੇ।
ਉਹਨਾਂ ਨੂੰ ਇਹ ਇਸ ਹਾਂ ਉਹਨਾਂ ਨੂੰ ਇਸ ਲਈ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਐਸੀ ਸਰਕਾਰ ਨੂੰ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ ਤੇ ਉਹ ਜਲਦੀ ਤੋਂ ਜਲਦੀ ਅਸਤੀਫਾ ਦੇਣ ਤੇ ਰਾਸ਼ਟਰਪਤੀ ਰਾਜ ਜਿਹੜਾ ਹੈ ਉਹ
ਲਾਗੂ ਹੋਣਾ ਜੀ।
ਕੀ ਨਾਮ ਤੁਹਾਡਾ?
ਜਰਨੈਲ ਸਿੰਘ ਹੈਪੀ, ਓਬੀਸੀ ਮੋਰਚਾ ਜ਼ਿਲ੍ਹਾ ਪ੍ਰਧਾਨ ਪਟਿਆਲਾ।
ਸਰ ਜੀ, ਜੀ ਜਿਹੜਾ ਅੱਜ ਪੁਤਲਾ ਫੂਕਿਆ ਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਹੜੇ ਕੁਝ ਦਿਨ ਪਹਿਲਾਂ ਸਾਡੇ ਪ੍ਰਦੇਸ਼ ਪ੍ਰਧਾਨ ਹੈ ਅਸ਼ਵਨੀ ਸ਼ਰਮਾ ਜੀ, ਉਹਨਾਂ ਤੇ ਕਾਤਲਾਨਾ ਹਮਲਾ ਹੋਇਆ ਸੀਗਾ ਟਾਂਡਾ ਚਲੌਂਗ ਪਲਾਜ਼ਾ ਤੇ। ਉਸ ਦੇ ਵਿਰੁੱਧ ਸਾਡਾ ਯੁਵਾ ਮੋਰਚਾ ਪਟਿਆਲਾ ਨਾਰਥ ਵੱਲੋਂ ਅੱਜ ਟਾਹਲੀ ਵਾਲਾ ਚੌਂਕ ਪੁਤਲਾ ਫੂਕਿਆ ਗਿਆ, ਜਿਹਦੇ ਵਿੱਚ ਬਹੁਤ ਤਕੜਾ ਗੁੱਸਾ ਹੈ ਔਰ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ, ਕਾਂਗਰਸ ਪਾਰਟੀ ਔਰ ਵਿਰੋਧੀ ਪਾਰਟੀਆਂ ਖਰਾਬ ਕਰਨਾ ਚਾਹੁੰਦੀਆਂ। ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਮਾਹੌਲ ਖਰਾਬ ਨਹੀਂ ਹੋਣ ਦੇਗਾ। ਅਸੀਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਆਓ ਗੱਲਬਾਤ ਕਰੀਏ, ਜਿਹੜੇ ਇਹ ਵਿਰੋਧੀ ਹੈ ਤੁਹਾਨੂੰ ਗੁੰਮਰਾਹ ਕਰ ਰਹੇ ਹੈ, ਇਸ ਕਰਕੇ ਇੱਕ ਟੇਬਲ ਤੇ ਬੈਠ ਕੇ ਗੱਲ ਕਰੋ ਔਰ ਤੁਹਾਡੇ ਜਿਹੜੇ ਮਸਲੇ ਆ ਭਾਰਤੀ ਜਨਤਾ ਪਾਰਟੀ ਹੱਲ ਕਰੇ।
ਗੱਲ ਕਰਦੇ ਤੁਸੀਂ ਮਸਲਾ ਹੱਲ ਕਰਨ ਦੀ ਗੱਲ ਕਰ ਰਹੇ ਹੋ, ਪਰ ਇਹ ਜਿਹੜੀ ਗੱਲ ਮੀਟਿੰਗ ਹੋਈ ਸੀ ਉਹ ਤਾਂ ਬੇਸਿੱਟਾ ਨਿਕਲੀ ਕਿਸਾਨਾਂ ਦੀ।
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਹਰੇਕ ਪਾਰਟੀਆਂ ਆਪਣੀ ਆਪਣੀ ਵੋਟ ਬੈਂਕ ਦੀ ਰਾਜਨੀਤੀ ਦੇਖ ਰਹੀਆਂ। ਅੱਜ ਕੱਲ ਜਦੋਂ ਕਿਸਾਨ ਵੀਰ ਜਥੇਬੰਦੀਆਂ ਇੱਥੇ ਗਈਆਂ, ਇੱਥੋਂ ਸਭ ਤੋਂ ਪਹਿਲਾਂ ਜਿਹੜੀ ਮੇਰੀ ਰਾਏ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਜਿਹੜੀ ਸਾਡੀ ਭਾਜਪਾ ਹਾਈ ਕਮਾਨ ਹੈ ਉਹਨਾਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਸੀਗਾ, ਤਾਂ ਕਿ ਜੇ ਦਿੱਲੀ ਜਾ ਕੇ ਕੋਈ ਉੱਥੇ ਉਹਨਾਂ ਦੇ ਸ਼ੰਕੇ ਦੂਰ ਨਾ ਹੁੰਦੇ, ਸਾਡੀ ਜਿਹੜੀ ਪ੍ਰਦੇਸ਼ ਪ੍ਰਧਾਨ ਪੰਜਾਬ ਸਾਡੀ ਹਾਈ ਕਮਾਨ ਹੈ ਉਹ ਕਹਿਣ ਦਾ ਹੱਕਦਾਰ ਹੁੰਦੀ, ਉਸ ਤੋਂ ਕਿਸਾਨਾਂ ਨੂੰ ਅਸੀਂ ਜਵਾਬ ਦੇਣ ਦੇ ਹੱਕਦਾਰ ਹੁੰਦੇ ਜੇ ਉਹ ਸਾਡੀ ਹਾਈ ਕਮਾਨ ਨੂੰ ਭਾਜਪਾ ਨੂੰ ਨਾਲ ਲੈ ਕੇ ਤੁਰਦੇ। ਇਸ ਕਰਕੇ ਜਿਹੜੀ ਕੱਲ ਦੀ ਗੱਲਬਾਤ ਟੁੱਟੀ ਹੈ ਉਹ ਬਹੁਤ ਮਾੜੀ ਹੋਈ ਹੈ, ਸਾਡੇ ਵਰਗਿਆਂ ਦਾ ਬਹੁਤ ਦਿਲ ਦੁਖਿਆ। ਇਸ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ, ਕਿਸੇ ਦੇ ਗੁੰਮਰਾਹ ਚ ਨਾ ਆਓ। ਜਿਹੜੀ ਸੈਂਟਰ ਸਰਕਾਰ ਹੈ, ਭਾਜਪਾ ਸਰਕਾਰ ਹੈ, ਮੋਦੀ ਸਰਕਾਰ ਹੈ, ਤੁਹਾਡੇ ਹਿੱਤ 'ਚ ਫੈਸਲੇ ਲੈ ਰਹੀ ਹੈ। ਜਿਹੜੇ ਸ਼ੰਕੇ ਆ ਤੁਹਾਡੇ ਹੁਣ ਵੀ ਦੂਰ ਕਰਾਂਗੇ, ਪਰ ਕਿਤੇ ਨਾ ਕਿਤੇ ਜਿਹੜੀ ਇੱਕ ਸਥਿਤੀ ਹੁੰਦੀ ਹੈ, ਜੋ ਲਾ ਆਰਡਰ ਜਿਸ ਤਰ੍ਹਾਂ ਦਾ ਹੈਗਾ ਸਥਿਤੀ ਹੈ, ਕੱਲ ਜਿਸ ਤਰ੍ਹਾਂ ਪਹਿਲਾਂ ਸੈਕਟਰੀਆਂ ਨੇ ਗੱਲ ਕਰਨੀ ਸੀ, ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਡੇ ਮੰਤਰੀ ਸਾਹਿਬ ਨੇ ਗੱਲ ਕਰਨੀ ਸੀ, ਪਰ ਕਿਸਾਨ ਜਥੇਬੰਦੀਆਂ ਉਸ ਤੋਂ ਪਹਿਲਾਂ ਹੀ ਭੜਕ ਕੇ ਇੱਥੋਂ ਬਾਈਕਾਟ ਕਰਕੇ ਨਿਕਲ ਗਏ।
ਆਪਾਂ ਗੱਲ ਕਰਦੇ ਹਾਂ, ਤੁਸੀਂ ਵੀ ਮੇਰੇ ਖਿਆਲ ਕਿਸਾਨ ਹੀ ਹੋ।
ਜੀ ਜੀ।
ਜੇ ਤੁਸੀਂ ਕਿਸਾਨ ਹੋ, ਕਿਸਾਨਾਂ ਦੀ ਇੱਕੋ ਮੰਗ ਹੈ ਵੀ ਜਿਆਦਾ ਇੱਕ ਮੋਦੀ ਨੂੰ ਕਹਿ ਦਿਓ, ਜਿਹੜੇ ਬੀਜੇਪੀ ਵਾਲੇ ਕਿਸਾਨ ਨੇ, ਵੀ ਮੇਰੇ ਇਹ ਜਿਹੜੇ ਤਿੰਨ ਬਿੱਲ ਪਾਸ ਕਰੇ ਇਹਨਾਂ ਨੂੰ ਰੱਦ ਕੀਤਾ ਜਾਵੇ। ਨਹੀਂ ਉਹ ਕਹਿੰਦੇ ਵੀ ਸਾਡੇ ਨਾਲ ਆਓ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੁਣੋ ਮੇਰੀ ਗੱਲ ਆਪਣਾ ਪੱਤਰਕਾਰ ਸਾਹਿਬ ਜੀ, ਜਿਹੜੇ ਦੇਖੋ ਬਿੱਲ ਹੈ ਇਹ ਤਾਂ ਕਰਿਆ ਸੈਂਟਰ ਸਰਕਾਰ ਨੇ ਪਾਸ, ਉਹਨਾਂ ਦਾ ਕਾਨੂੰਨ ਬਣ ਚੁੱਕਿਆ। ਅਸੀਂ ਪਹਿਲਾਂ ਵੀ ਬੇਨਤੀ ਕਰ ਰਹੇ ਹਾਂ, ਪੰਜਾਬ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਇੱਥੇ ਦੀ ਹਾਈ ਕਮਾਨ ਹੈ ਮਲਵਿੰਦਰ ਸਿੰਘ ਕੰਗ ਜੀ ਹੈ, ਜਿਹੜੇ ਸਾਡੀ ਹੋਰ ਹਾਈ ਕਮਾਨ ਹੈ ਭਾਜਪਾ ਸਾਰੀ ਹਾਈ ਕਮਾਨ ਇਹ ਕਿਸਾਨ ਵੀਰਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਹੁਣ ਵੀ, ਜਿਹੜੇ ਤੁਹਾਡੇ ਕੋਈ ਸ਼ੰਕੇ ਹੈ ਜੋ ਵਿੱਚ ਕੱਢਣਾ ਜਾਂ ਕੁਝ ਕੁਝ ਪਾਣਾ, ਉਹ ਤੁਹਾਡਾ ਹੁਣ ਵੀ ਭਾਰਤੀ ਜਨਤਾ ਪਾਰਟੀ ਪਾਉਣ ਨੂੰ ਤਿਆਰ ਹੈ। ਇਸ ਕਰਕੇ ਵਿਰੋਧੀਆਂ ਦੀ ਚਾਲਾਂ 'ਚ ਨਾ ਆਓ, ਆਪਣੇ ਪੰਜਾਬ ਦਾ ਭਲਾ ਕਰੀਏ, ਪੰਜਾਬ ਦਾ ਹਿੱਤ ਦਾ ਭਲਾ ਕਰੀਏ, ਆਓ ਇਕੱਠੇ ਹੋ ਕੇ ਸਾਰੇ ਜਿਹੜੇ ਮਸਲੇ ਹੱਲ ਕਰੀਏ।
ਧੰਨਵਾਦ।